ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਸ ਜ਼ਬਰ ਦੇ ਵਿਰੁੱਧ ਸਿਹਤ ਮੰਤਰੀ ਬਲਬੀਰ ਸਿੰਘ ਦੇ ਘਰ ਦੇ ਅੱਗੇ ਧਰਨਾ ਲਾਇਆ ਹੋਇਆ, ਜਿਹੜਾ 19 ਮਾਰਚ ਨੂੰ ਇਹ ਸਰਕਾਰ ਵੱਲੋਂ ਕੀਤਾ ਗਿਆ, ਦੋਨੋਂ ਧਰਨਿਆਂ ਤੇ, ਖਨੌਰੀ ਤੇ ਸ਼ੰਭੂ ਤੇ। ਸਾਡੀ ਕਿਸਾਨਾਂ ਤੇ ਮਜ਼ਦੂਰਾਂ ਦੀ ਇੱਕ ਬਦਕਿਸਮਤੀ ਰਹੀ ਹੈ ਕਿ ਜਿਹੜੀ ਸਰਕਾਰ ਸੱਤਾ 'ਚ ਆਉਂਦੀ ਹੈ, ਉਹ ਦੁਸ਼ਮਣ ਬਣ ਜਾਂਦੀ ਹੈ, ਜਿਹੜੀ ਸੱਤਾ ਤੋਂ ਬਾਹਰ ਹੁੰਦੇ ਨੇ ਲੋਕ, ਉਹ ਸਾਡੇ ਹਮਾਇਤੀ ਬਣ ਜਾਂਦੇ ਨੇ। ਅਸੀਂ ਅੱਜ ਜਿਸ ਡਾਕਟਰ ਸਾਹਿਬ ਦੇ ਘਰ ਮੂਹਰੇ ਧਰਨਾ ਲਾਇਆ ਹੋਇਆ ਹੈ, ਜਦੋਂ ਆਪਣਾ ਦਿੱਲੀ ਅੰਦੋਲਨ ਚੱਲਦਾ ਸੀ, 13 ਮਹੀਨੇ ਇਸ ਡਾਕਟਰ ਸਾਹਿਬ ਨੇ ਉੱਥੇ ਬਹੁਤ ਡਾਕਟਰੀ ਦੀ ਸਹੂਲਤ ਲਈ ਹੈ ਕਿ ਉਦੋਂ ਸੱਤਾ 'ਚ ਨਹੀਂ ਸੀ ਇਹ। ਜਦੋਂ ਦਾ ਸੱਤਾ 'ਚ ਆ ਗਿਆ, ਆਪਣਾ ਧਰਨਾ ਹੁਣ ਸ਼ੰਭੂ ਤੇ ਖਨੌਰੀ ਚੱਲਿਆ, 13-14 ਮਹੀਨੇ ਇਹ ਡਾਕਟਰ ਸਾਹਿਬ ਦੀ ਇੱਕ ਵੀ ਹਾਜ਼ਰੀ ਨਹੀਂ ਹੋਣੀ, ਕਿਉਂਕਿ ਸੱਤਾ 'ਚ ਸੀ। ਇਹ ਸਾਡੀ ਬਦਕਿਸਮਤੀ ਰਹੀ ਹੈ ਕਿ ਸੱਤਾ ਵਾਲੇ ਲੋਕ ਸਾਡੀਆਂ ਮੰਗਾਂ ਤਾਂ ਲੈ ਕੇ ਕਿਸਾਨੀ ਮਜ਼ਦੂਰੀ ਨੂੰ ਮੁਖੌਟਾ ਪਾ ਕੇ ਮੂਹਰੇ ਸੱਤਾ 'ਚ ਆ ਜਾਂਦੇ ਆ, ਪਰ ਜਦੋਂ ਮੰਗਾਂ ਲਾਗੂ ਕਰਨੀਆਂ ਹੁੰਦੀਆਂ, ਇਹਨਾਂ ਕੋਲ ਸੱਤਾ ਹੁੰਦੀ ਹੈ, ਫਿਰ ਇਹ ਉਹੀ ਕਿਸਾਨਾਂ ਮਜ਼ਦੂਰਾਂ ਦੇ ਦੁਸ਼ਮਣ ਬਣ ਜਾਂਦੇ ਆ। ਉਹੀ ਧਰਨਿਆਂ 'ਚੋਂ ਨਿਕਲੀ ਪਾਰਟੀ ਨੂੰ ਧਰਨਿਆਂ ਤੋਂ ਡਰ ਲੱਗਣ ਲੱਗ ਜਾਂਦਾ ਹੈ। ਜਿਵੇਂ ਅੱਜ ਇਹਨਾਂ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਬਿਆਨ ਦੇ ਰਹੇ ਨੇ ਕਿ ਜੇ ਸੜਕਾਂ ਤੇ ਆਉਣਗੇ ਤਾਂ ਬਰਦਾਸ਼ਤ ਨਹੀਂ ਕਰਿਆ ਜਾਊਗਾ, ਸਾਡੇ ਘਰ ਘੇਰ ਲੈਣ। ਪਰ ਇੱਕ ਮੋਗੇ ਤੋਂ ਨਾਲ ਦੀ ਨਾਲ ਇਹ ਘਟਨਾ ਆਈ, ਉੱਥੇ ਆਪਣੇ ਕਿਸਾਨਾਂ ਨੇ ਜਦੋਂ ਇਹਨਾਂ ਦਾ ਧੌਂਸ ਧੌਂਸ ਉੱਥੇ ਦਾ ਜਿਹੜਾ ਮੰਤਰੀ ਉਹਦੇ ਘਰ ਮੂਹਰੇ ਧਰਨਾ ਲਾਇਆ ਤੇ ਉਹਦੀ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਆ, ਉਹ ਸੋਸ਼ਲ ਮੀਡੀਆ ਤੇ ਚੱਲ ਗਿਆ। ਕਿਸਾਨਾਂ ਦਾ ਤੇ ਲਾਠੀ ਚਾਰਜ ਹੁੰਦਾ ਹੈ, ਕਿਸਾਨਾਂ ਤੋਂ ਜਿਹੜਾ ਮਾਈਕ ਹੈ ਉਹਨਾਂ ਦਾ ਐਮਐਲਏ ਮੰਤਰੀ ਖੋਹ ਕੇ ਲੈ ਜਾਂਦਾ। ਸੋ ਇਹ ਘਰ ਘੇਰਨ ਦਾ ਵੀ ਇੱਕ ਇਹਨਾਂ ਕੋਲ ਲੋਕਾਂ 'ਚ ਪ੍ਰਚਾਰ ਕਰਨਾ ਕਿ ਅਸੀਂ ਤਾਂ ਕਹਿੰਦੇ ਆ ਕਿ ਸਾਡੇ ਘਰ ਘੇਰ ਲਓ, ਪਰ ਜਦੋਂ ਇਹਨਾਂ ਦੇ ਘਰ ਦੇ ਮੂਹਰੇ ਵੀ ਆ ਕੇ ਕਿਸਾਨ ਬੈਠਦਾ, ਉਹ ਵੀ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ, ਕਿਉਂਕਿ ਸੱਤਾ ਦਾ ਨਸ਼ਾ ਹੀ ਇੰਨਾ ਕੁ ਚੜ ਜਾਂਦਾ। ਜਿਹੜਾ ਭਗਵੰਤ ਮਾਨ ਅੱਜ ਭੱਜਦਾ ਕਿ ਐਮਐਸਪੀ ਗਰੰਟੀ ਕਾਨੂੰਨ ਤਾਂ ਸੈਂਟਰ ਦਾ ਮੁੱਦਾ ਹੈ। ਇਹਨਾਂ ਦੀ ਬੀਬੀ ਚੁਟਕੀਆਂ ਮਾਰ-ਮਾਰ ਕੇ ਕਹਿੰਦੀ ਸੀ ਕਿ 5 ਮਿੰਟ 'ਚ 23 ਫਸਲਾਂ ਤੇ ਐਮਐਸਪੀ ਦੇ ਦਾਂਗੇ। ਭਗਵੰਤ ਮਾਨ ਸਾਹਿਬ ਦੀਆਂ ਵੀਡੀਓ ਪਈਆਂ ਜਿਨ੍ਹਾਂ 'ਚ ਐਮਐਸਪੀ 22 ਫਸਲਾਂ ਤੇ ਦੇਣ ਦੀ ਗੱਲ ਕਰਦਾ ਹੈ, ਸਵਾਮੀਨਾਥਨ ਰਿਪੋਰਟ ਦੀ ਗੱਲ ਕਰਦਾ ਹੈ। ਅੱਜ ਉਹੀ ਮੰਗਾਂ ਤੋਂ ਲੁਕਦਾ ਫਿਰਦਾ। ਅੱਜ ਉਹੀ ਅਮਿਤ ਸ਼ਾਹ ਮੋਦੀ ਦੇ ਧੱਕੇ ਚੜ ਕੇ ਇਹਨੇ ਉਸੇ ਕਿਸਾਨ ਅੰਦੋਲਨ ਨੂੰ ਕੁਚਲਣ ਦਾ ਕੰਮ ਕੀਤਾ, ਜਿਹੜੇ ਕਿਸਾਨ ਅੰਦੋਲਨ ਦੀ ਬਦੌਲਤ ਇਹ ਸੱਤਾ 'ਚ ਆਇਆ ਸੀ। ਪਰ 27 ਬਹੁਤੀ ਦੂਰ ਨਹੀਂ ਜਦੋਂ ਇਹਨਾਂ ਇਹ ਨਸ਼ਾ ਵੀ ਉਤਰ ਜਾਏਗਾ। ਬਾਕੀ ਪਾਰਟੀਆਂ ਦਾ ਤਾਂ ਥੋੜਾ ਬਹੁਤਾ ਬਚਾਅ ਵੀ ਹੋ ਗਿਆ ਪਿੰਡਾਂ 'ਚ ਵੜਨ ਨਾਲ, ਪਰ ਜਦੋਂ ਇਹਨਾਂ ਦੇ ਐਮਐਲਏ ਨੇ ਪਿੰਡਾਂ 'ਚ ਜਾਣਾ ਨਾ, ਕਿਉਂਕਿ ਇਹਨਾਂ ਦੀ ਇੱਕ ਤਾਂ ਬੋਲਬਾਣੀ ਬਹੁਤ ਵਧੀਆ ਹੈ, ਲਾਹ ਮੁੱਦ ਕੇ ਬੋਲਦਾ ਕਿ ਟਰੈਲੀਆਂ ਦੀ ਜਾਂਚ ਕਰਾਉਣ ਲੱਗ ਗਏ ਅਸੀਂ ਤਾਂ।